ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਬਹੁਤ ਭੈਣ ਭਰਾਵਾਂ ਨੇ ਫੋਨ ਲਾਏ ਕਿ ਬਾਬਾ ਬਿਮਾਰ ਹੈ, ਕਿਵੇਂ ਹੈ? ਬਹੁਤ ਧੰਨਵਾਦ ਤੁਹਾਡਾ। ਹੁਣ ਮੈਂ ਠੀਕ ਹਾਂ। ਮੈਂ ਰਜੀਵ ਦਿਓਂ ਦਵਾਈ ਲਈ ਆ ਮੋਗੇ ਹਸਪਤਾਲ ਚੋਂ। ਉਹਨਾਂ ਨੇ ਸਾਰਾ ਕੁਝ ਕਰਿਆ, ਸਕੈਨ ਸਕੂਨ, ਉਹ ਜੈਲ ਜਿਹੀ ਲਾ ਕੇ ਨਹੀਂ ਕਰਦੇ ਤੇ ਗੂੰਦ ਜਿਹੀ ਲਾ ਕੇ।
ਹਾਂਜੀ।
ਢਿੱਡ ਤੇ ਕੰਜਰ ਦਿਆਂ ਨੇ ਸਾਰੇ ਢਿੱਡ ਤੇ ਸਲੋਸ਼ਨ ਜਿਹਾ ਲਾਤਾ।
ਅੱਛਾ ਜੀ।
ਮੈਂ ਕਿਹਾ ਇਹ ਤੇ ਫਰਸ਼ ਲਾਉਣੀ ਆ ਸਹੁਰੇ ਤੋਂ, ਸਾਰਾ ਹੀ ਲਬੇੜਤਾ।
ਹਾਂ।
ਤੇ ਚਲੋ, ਅੱਜ ਦੀ ਕਹਾਣੀ ਹੈ ਜਿਹੜੀ, ਸਾਡਾ ਭੱਟੀ ਆ ਜਿਹੜਾ ਲੁਧਿਆਣੇ ਵਾਲਾ ਹਨਾ, ਮੈਂ ਤੁਹਾਨੂੰ ਦੱਸਿਆ ਵੀ ਸ਼ਰਾਰਤੀ ਬੱਚਾ।
ਅੱਛਾ ਜੀ।
ਉਹ ਸਾਡੇ ਨਾਲ ਹੀ ਹੁੰਦਾ ਸੀ। ਇੱਕ ਸਾਡੇ ਕੋਲੇ ਬੰਦਾ ਹੁੰਦਾ ਸੀਗਾ, ਉਹਦੀ ਮੌਤ ਹੋ ਗਈ ਵਿਚਾਰੇ ਦੀ।
ਅੱਛਾ ਜੀ।
ਐਕਸੀਡੈਂਟ ਹੋ ਗਿਆ ਯਾਰ। ਬੰਦਾ ਬੜਾ ਯਾਰਾਂ ਦਾ ਯਾਰ ਸੀ। ਤੇ ਉਹਨੂੰ ਨਾ ਕਿਸੇ ਕੁੜੀ ਨਾਲ ਗੱਲ ਹੋ ਗਈ ਉਹਦੀ ਬਾਈ।
ਅੱਛਾ ਜੀ।
ਹੁਣ ਉਹ ਚਿੱਟਾ ਅਨਪੜ੍ਹ, ਕੁੜੀ ਪੜ੍ਹੀ ਲਿਖੀ।
ਹਾਂ।
ਹੁਣ ਉਹ ਦੱਸੇ ਹੈ ਨਾ ਵੀ ਮੈਂ ਵੀ ਨਹੀਂ ਪੜ੍ਹਿਆ ਵਾ।
ਹਾਂ।
ਹੁਣ ਕੁੜੀ ਕਹਿੰਦੀ ਵੀ ਮੈਸੇਜ ਕਰਿਆ ਕਰ, ਮੈਸੇਜ।
ਹਾਂ।
ਹਾਂ, ਕਹਿੰਦਾ ਠੀਕ ਆ।
ਹਾਂ।
ਮੈਸੇਜ ਦਾ ਉਹਨੂੰ ਪਤਾ ਹੀ ਨਹੀਂ ਕੀ ਹੁੰਦਾ।
ਹਾਂ।
ਕੁੜੀ ਨੇ ਉਹਨੂੰ ਮੈਸੇਜ ਭੇਜਿਆ।
ਹਾਂ।
ਕਹਿੰਦੀ ਜਵਾਬ ਦੇ ਇਹਦਾ।
ਹਾਂ।
ਭੈਣ ਕਹਿੰਦੀ ਇਹਦਾ ਕੀ ਜਵਾਬ ਦੇਵਾਂ ਮੈਂ ਯਾਰ?
ਹਾਂ।
ਕੀ ਲਿਖਿਆ ਹੋਇਆ ਇਹਨੇ ਯਾਰ?
ਹਾਂ।
ਉੱਥੇ ਬੰਟੀ ਰਹਿੰਦਾ ਹੁੰਦਾ ਸੀਗਾ 5 ਕੁ ਕਿਲੋਮੀਟਰ 6 ਤੇ।
ਹਾਂ।
ਤੇ ਇੱਕ ਵਿਚਾਰੇ ਦੇ ਕੋਲੇ ਮੋਟਰਸਾਈਕਲ।
ਹਾਂ।
ਠੰਡ ਆ ਕੇ ਤੇਰਾ ਦੇਣਾ ਕੀ ਆ, ਜਿਉਂ ਚੱਕਿਆ ਮੋਟਰਸਾਈਕਲ 5 ਕਿਲੋਮੀਟਰ ਗਿਆ ਬੰਟੀ ਕੋਲੇ।
ਅੱਛਾ।
ਬੰਟੀ ਕਹਿੰਦਾ ਇਹਦਾ ਜਵਾਬ ਦੇ।
ਹਾਂ।
ਬੰਟੀ ਨੇ ਜਵਾਬ ਦਿੱਤਾ, ਉਹਨੂੰ ਦੱਸਿਆ ਵੀ ਐਂ ਕਹਿੰਦੀ ਆ।
ਹਾਂ।
ਚੱਲ ਜਵਾਬ ਦਿੱਤਾ ਤੇ ਉਹ ਕਿਤੇ ਕੁਦਰਤੀ ਕੋਈ ਕੰਮ ਕੁੰਮ ਕਰਦੀ ਸੀ, ਕਹਿੰਦਾ ਬਸ ਸੌਂ ਗਈ।
ਹਾਂ।
ਹੁਣ ਸਵੇਰੇ ਦੇਵਾਂਗੇ ਜਵਾਬ।
ਹਾਂ।
ਉੱਥੋਂ ਭਜਾਤਾ ਮੋਟਰਸਾਈਕਲ, ਘਰੇ ਆ ਗਿਆ।
ਅੱਛਾ।
ਘਰੇ ਆ ਕੇ ਅੰਦਰ ਵੜਨ ਲੱਗਿਆ, ਉਹ ਕਹਿੰਦਾ ਟੂੰ ਟੂੰ। ਫੇਰ ਆ ਗਏ ਮੈਸੇਜ।
ਹਾਂ।
ਫੇਰ ਭਜਾਤਾ।
ਹਾਂ।
ਬੰਟੀ ਲਿਖੀਂ ਯਾਰ ਕਹਿੰਦਾ।
ਹਾਂ।
ਫੇਰ ਆ ਗਿਆ ਯਾਰ।
ਹਾਂ।
ਉਹ ਕਹਿੰਦਾ ਯਾਰ ਕਮਾਲ ਆ ਤੇਰੀ, ਨਾ ਤੂੰ ਮੈਨੂੰ ਸੌਣ ਦਿੰਦਾ, ਨਾ ਤੂੰ ਆਪ ਸੌਂਦਾ।
ਹਾਂ।
ਕਹਿੰਦਾ ਨੰਬਰ ਹੀ ਇੱਥੇ ਰੱਖ ਜਾ, ਮੈਂ ਮੈਸੇਜ ਦੇ। ਬੱਲੇ ਓ ਤੇਰੇ ਵੱਡਿਆ ਜਵਾਨਾ, ਕਹਿੰਦਾ ਗੱਲ ਵੀ ਕਰਨੀ ਹੁੰਦੀ ਉਹਨੇ।
ਹਾਂ।
ਕਹਿੰਦਾ ਉਹ ਤਾਂ ਕੁਦਰਤੀ ਸੌਂ ਗਈ ਸੀ, ਉੱਠ ਖੜੀ ਹੋਊ।
ਹਾਂ।
ਹੁਣ ਸੌਂ ਜੂ, ਹੁਣ ਸੌਂ ਜੂ।
ਹੁਣ ਸੌਂ ਜੂ, ਹਾਂ।
ਹੁਣ ਸੌਂ ਜੂ, 12 ਵੱਜ ਗਏ ਯਾਰ। ਹੁਣ ਤੈਨੂੰ ਪਤਾ ਹੈ ਨਾ, ਕੁੜੀ ਮੁੰਡਾ ਜਦੋਂ ਗੱਲ ਕਰਨ ਲੱਗ ਜਾਣੇ, ਸਾਰੀ ਰਾਤ ਹੀ ਜਾਗਦੇ ਹੁੰਦੇ ਆ।
ਹਾਂ।
ਤੇ ਭਰਾਵਾ ਵਿਚਾਰਾ ਘਰੇ ਆਇਆ, ਉਧਰੋਂ ਘਰ ਦੇ ਸ਼ੱਕ ਕਰਨ ਵੀ ਕਰੀ ਕੀ ਜਾਨਾ ਤੂੰ?
ਹਾਂ।
ਬਾਹਰ ਚੋਂ ਫੇਰ ਹੋ ਗਈ ਟੂੰ ਟੂੰ।
ਹਾਂ।
ਉਧਰੋਂ ਮੰਜੇ ਤੇ ਬਹਿ ਗਿਆ, ਉਧਰੋਂ ਟੂੰ ਟੂੰ ਹੋ ਗਈ। ਉਹ ਭੈਣ ਦਾ ਸਿਆਪਾ, ਕਹਿੰਦਾ ਫੇਰ ਆ ਗਿਆ।
ਹਾਂ।
ਫੇਰ ਚੱਕਤਾ।
ਹਾਂ।
ਉਹ ਬੰਟੀ ਕਹਿੰਦਾ ਭਰਾਵਾ ਇੱਥੇ ਪੈ ਜਾ।
ਹਾਂ।
ਉਹ ਨਹੀਂ ਬਾ ਹੁਣ ਸੌਂ ਜੂ ਯਾਰ।
ਹਾਂ।
ਉਹ ਕਹਿੰਦਾ 2:45 ਵਜੇ ਟਿਕਿਆ ਜਾ ਕੇ। ਤੜਕੇ 2:45 ਵਜੇ ਟਿਕਿਆ, ਸੁੱਤਾ ਪਿਆ, ਉੱਠ ਕੇ ਜਦੋਂ ਲੇਟ ਉੱਠ ਕੇ ਆਇਆ ਕਰਦਾ ਪਿਆ ਬੰਟੀ।
ਹਾਂ।
ਹੂੰ।
ਬੰਟੀ ਕਹਿੰਦਾ ਹੁਣ ਕਹਿੰਦਾ ਦੱਸ ਦਿੰਨੇ ਆਪਾਂ ਵੀ ਮੈਨੂੰ ਨਹੀਂ ਲਿਖਣਾ ਆਉਂਦਾ ਭਾਈ, ਤੂੰ ਤਾਂ ਬੰਦ ਚ ਪਾਤੇ।
ਹਾਂ।
ਮੈਂ ਤਾਂ ਸਾਰੀ ਰਾਤ ਲਿਖਣ 'ਚ ਹੀ ਰਿਹਾ, ਆਉਣ ਜਾਣ 'ਚ ਹੀ, ਕਿਤੇ ਉਹ ਤੋਂ ਲਿਖਾ ਲਾ, ਕਿਤੇ ਉਹ ਤੋਂ ਲਿਖਾ ਲਾ, ਮੈਂ ਤਾਂ ਮਰ ਜੂ, ਹਨਾ।
ਹਾਂ। ਲਿਖਣ ਚ ਹੀ ਰਿਹਾ, ਹਾਂ। ਹਾਂ, ਇੰਨੀ ਠੰਡ ਚ।
ਇਸ ਕਰਕੇ ਉਹ ਕਹਿੰਦਾ ਪਹਿਲਾਂ ਝੂਠ ਨਾ ਮਾਰੋ, ਬੋਲੋ ਸੱਚ ਹੀ।
ਸਹੀ ਗੱਲ ਹੈ ਜੀ। ਬਿਲਕੁਲ ਜੀ।
ਇੱਕ ਉਹ ਕਹਿੰਦੇ ਹੁੰਦੇ ਨਾ ਵੀ ਗੱਲਾਂ ਲਿਖੀਆਂ ਤੇ ਅਮਲ ਕਰਨਾ ਚਾਹੀਦਾ, ਜੇ ਆਪਾਂ ਪੜ੍ਹਦੇ ਹਾਂ, ਪੜ੍ਹਨ ਤੇ ਅਮਲ ਵੀ ਕਰਨਾ ਚਾਹੀਦਾ।
ਹਾਂ। ਹਾਂ, ਗਿਆਨ ਤੇ ਅਮਲ।
ਖਾਲੀ ਪੜ੍ਹਨਾ ਨਹੀਂ, ਗਿਆਨ ਦਾ ਮਤਲਬ ਇਹ ਨਹੀਂ ਹੁੰਦਾ ਜੇ ਆਪਾਂ ਨੂੰ ਗਿਆਨ ਕਿਸੇ ਨੇ ਦੇਤਾ ਤੇ ਆਪਾਂ ਲੜ ਬੰਨ ਲਿਆ, ਉਹ ਤੇ ਅਮਲ ਕਰਨਾ, ਸੁਣਨਾ ਨਹੀਂ, ਹਨਾ।
ਹਾਂ। ਹਾਂ। ਅਮਲ ਕਰਨਾ ਫੇਰ ਕੰਮ ਦਾ, ਹਾਂ, ਫੇਰ ਕੰਮ ਦਾ ਗਿਆਨ, ਹਾਂ।
ਉਹ ਕਹਿੰਦਾ ਕੋਈ ਰਾਜਾ ਸੀ, ਰਾਜੇ ਨੇ ਨਾ ਬਗੀਚਾ ਲਾਇਆ, ਬਾਗ ਲਾਇਆ, ਵਿੱਚ ਅਮਰੂਦਾਂ ਦੇ ਬੂਟੇ ਲਾਏ, ਮਾਲੀ ਰੱਖਿਆ ਤੇ ਮਾਲੀ ਦੇਖ ਰੇਖ ਕਰਦਾ ਸੀ।
ਅੱਛਾ ਜੀ। ਅੱਛਾ ਜੀ। ਹਾਂ। ਅੱਛਾ ਜੀ।
ਤੇ ਉੱਥੇ ਨਾ ਇੱਕ ਤੋਤਾ ਗਿੱਝ ਗਿਆ। ਹੁਣ ਤੋਤਾ ਹੁਣ ਜਿਹੜੇ ਕਿਰੇ ਕਿਰੇ ਅਮਰੂਦ ਤਾਂ ਕੰਜਰ ਦਾ ਖਾ ਜਾ ਕਰੇ, ਦੂਜੇ ਝਾੜ ਦਿਆ ਕਰੇ, ਜਾਣ ਕੇ ਸਿੱਟ ਦਿਆ ਕਰੇ ਉੱਥੇ।
ਹਾਂ। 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 ਟੁੱਕ ਕੇ, ਹਾਂ। ਅੱਛਾ ਜੀ।
ਇੱਕ ਦਿਨ ਰਾਜੇ ਨੇ ਗੇੜਾ ਮਾਰਿਆ, ਅਮਰੂਦਾਂ ਦਾ ਢੇਰ ਲੱਗਿਆ ਪਿਆ।
ਹਾਂ।
ਰਾਜੇ ਨੇ ਮਾਲੀ ਨੂੰ ਸੱਦਿਆ, ਕਹਿੰਦਾ ਆਹ ਕੀ ਹੈ?
ਹਾਂ।
ਉਹ ਕਹਿੰਦਾ ਜੀ ਤੋਤਾ ਹੈ।
ਹਾਂ।
ਕਹਿੰਦਾ ਖਰਾਬ ਕਰਦਾ ਸਾਲਾ ਜਾਣ ਕੇ, ਕਹਿੰਦਾ ਲੋਟ ਹੀ ਨਹੀਂ ਆਉਂਦਾ ਜੀ, ਮੈਂ ਤਾਂ ਕਮਲਾ ਹੋਇਆ ਪਿਆ।
ਹਾਂ। ਹਾਂ।
ਉਹ ਕਹਿੰਦਾ ਗਲਤ ਗੱਲ ਹੈ ਯਾਰ, ਫੜੋ ਉਹਨੂੰ।
ਹਾਂ।
ਉਹ ਕਹਿੰਦਾ ਫੜਿਆ ਨਹੀਂ ਜਾਂਦਾ।
ਹਾਂ। ਹਾਂ। ਹਾਂ।
ਜਦੋਂ ਰਾਜੇ ਨੇ ਵੇਖਿਆ ਅੱਖੀਂ, ਵਾਕਈ ਯਾਰ ਖੌਰੂ ਪਾ ਗਿਆ, ਜਿਹੜੇ ਨਿੱਕੇ ਨਿੱਕੇ ਅਮਰੂਦ ਤੋੜ ਕੇ ਸੁੱਟ ਗਿਆ ਉਹ ਤਾਂ।
ਸੱਟ ਗਿਆ।
ਉਹ ਕਹਿੰਦੇ ਇਹ ਤਾਂ ਸੋਹਣੇ ਤੇ ਤਾਂ ਦੁਸ਼ਮਣ ਆ ਆਪਣਾ।
ਹਾਂ।
ਕਹਿੰਦਾ ਇਹਨੂੰ ਫੜੋ ਬਈ।
ਹੂੰ।
ਕਹਿੰਦਾ ਕਿਵੇਂ ਫੜੀਏ? ਕਹਿੰਦਾ ਤੂੰ ਐਂ ਕਰ, ਆ ਚੱਕ ਜਾਲ, ਜਾਲ ਲਾਓ, ਤੂੰ ਪੱਤਿਆਂ 'ਚ ਲੁਕ ਜਾ ਅਮਰੂਦਾਂ ਦੇ ਵਿੱਚ ਬਿਠਾ ਤਾ।
ਹੂੰ। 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 ਹਾਂ। ਅੱਛਾ ਜੀ।
ਜਦੋਂ ਤੋਤਾ ਆਇਆ, ਉਹਨਾਂ ਨੇ ਜਾਲ ਸੱਟ ਕੇ ਤੋਤਾ ਪਕੜ ਲਿਆ।
ਹਾਂ। ਅੱਛਾ ਜੀ।
ਰਾਜਾ ਕਹਿੰਦਾ ਮੈਨੂੰ ਫੜਾ ਦੇ। ਰਾਜੇ ਨੇ ਘੁੱਟ ਕੇ ਫੜ ਲਿਆ।
ਹੂੰ।
ਰਾਜਾ ਕਹਿੰਦਾ ਆ ਜਾ, ਬਹੁਤ ਦੁੱਖ ਦਿੱਤਾ ਤੂੰ, ਹੁਣ ਇੱਥੋਂ ਦੀ ਸਜ਼ਾ ਦਾ ਨਹੀਂ ਤੈਨੂੰ ਪਤਾ, ਹੁਣ ਤੇਰੀ ਸਜ਼ਾ ਮੌਤ ਹੈ।
ਹਾਂ। ਅੱਛਾ ਜੀ।
ਉਹਨੇ ਆਖਿਆ, ਤੋਤੇ ਨੇ ਆਖਿਆ ਲੈ ਵੀ ਮਰ ਗਈ।
ਹਾਂ।
ਤੋਤਾ ਕਹਿੰਦਾ ਯਾਰ ਰਾਜੇ ਤਾਂ ਕਹਿੰਦੇ ਕੰਨਾਂ ਦੇ ਕੱਚੇ ਹੁੰਦੇ ਆ, ਵੀ ਇਹਨੂੰ ਭੰਬਲ ਭੂਸੇ 'ਚ ਪਾਈਏ।
ਹਾਂ। ਹਾਂ।
ਕਹਿੰਦਾ ਗੱਲ ਸੁਣ ਲੈ ਰਾਜਾ ਸਾਹਿਬ, ਹੁਣ ਤੂੰ ਮਾਰ ਤਾਂ ਦੇਣਾ, ਹੁਣ ਮੇਰੇ ਕਹਿੰਦਾ ਗੱਲਾਂ ਲੜ ਬੰਨ ਲਾ, ਤੈਨੂੰ ਗਿਆਨ ਦੀਆਂ ਗੱਲਾਂ ਦੱਸਣੀਆਂ। ਉਹ ਕਹਿੰਦਾ ਵੀ ਦੱਸ।
ਅੱਛਾ। ਹਾਂ।
ਕਹਿੰਦਾ ਵੀ ਗੱਲਾਂ ਇਹ ਹੈ ਵੀ ਇੱਕ ਤਾਂ ਦੁਸ਼ਮਣ ਹੱਥ ਆਇਆ ਕਦੇ ਵੀ ਛੱਡੀਏ ਨਾ, ਮਾਰ ਦਿਓ ਉਹਨੂੰ।
ਠੀਕ ਹੈ। ਅੱਛਾ ਜੀ।
ਕਹਿੰਦਾ ਸੱਤ ਵਚਨ, ਤੇਰੀ ਗੱਲ ਜਮਾਂ ਸਹੀ ਹੈ।
ਹਾਂ, ਸਹੀ ਆ।
ਇੱਕ ਜਿਹੜੀ ਗੱਲ ਹੈ ਹੀ ਨਹੀਂ, ਹੁੰਦੀ ਨਹੀਂ, ਹੋ ਹੀ ਨਹੀਂ ਸਕਦੀ, ਉਹ ਤੇ ਯਕੀਨ ਨਹੀਂ ਕਰੀਦਾ ਕਦੇ ਵੀ, ਹਨਾ, ਉਹ ਤੇ ਯਕੀਨ ਨਹੀਂ ਕਰਨਾ।
ਹਾਂ। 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 ਹਾਂ, ਸੰਭਵ ਗੱਲ ਤੇ, ਹਾਂ। ਹਾਂ, ਬਿਲਕੁਲ ਜੀ। ਹਾਂ।
ਤੇ ਤੀਜੀ ਗੱਲ
ਹਾਂ।
ਉਹ ਕਹਿੰਦਾ ਵੀ ਜਿਹੜਾ ਮਤਲਬ ਕਿ ਬੀਤ ਗਿਆ ਚੀਜ਼, ਬੀਤ ਗਿਆ ਵੇਲਾ, ਉਹ ਤੇ ਪਛਤਾਵਾ ਨਹੀਂ ਕਰਨਾ।
ਬੀਤਿਆ। ਹਾਂ, ਪਛਤਾਵਾ ਨਹੀਂ ਕਰਨਾ, ਹਾਂ।
ਤੇ ਉਹ ਚੌਥੀ ਗੱਲ ਉਹ ਕਹਿੰਦਾ ਇਹ ਹੈ ਵੀ ਰਾਜਾ, ਚੌਥੀ ਗੱਲ ਹੁਣ ਜਿਹੜੀ ਮੈਂ ਸੁਣਾਉਣੀ ਉਹ ਤੇ ਲੱਗਣਾ ਮੇਰਾ ਹੁਣ ਜ਼ੋਰ।
ਅੱਛਾ।
ਜ਼ੋਰ ਲੱਗਣਾ ਬਹੁਤ ਜ਼ਿਆਦੇ। ਤੂੰ ਹੁਣ ਮੈਨੂੰ ਢਿੱਲਾ ਕਰ, ਫੇਰ ਸੁਣਾਉ।
ਅੱਛਾ, ਗੱਲ ਸੁਣਾਓ। ਹਾਂ। ਹਾਂ।
ਉਹਨੇ ਢਿੱਲਾ ਛੱਡਤਾ, ਉਹ ਉੱਡ ਗਿਆ, ਜਾ ਕੇ ਤਾਂ ਬਹਿ ਗਿਆ ਦਰਖਤ ਤੇ।
ਹਾਂ।
ਕਹਿੰਦਾ ਰਿਹਾ ਨਾ ਕਲੰਨ ਦਾ ਕਲੰਨ ਹੀ।
ਹਾਂ।
ਰਾਜਾ ਕਹਿੰਦਾ ਕਿਉਂ?
ਹੂੰ।
ਉਹ ਕਹਿੰਦਾ ਚੌਥੀ ਗੱਲ ਤਾਂ ਦੱਸ ਦੇ। ਕਹਿੰਦਾ ਦੱਸਦਾ, ਚੌਥੀ ਗੱਲ ਦਾ ਮਤਲਬ ਹੀ ਆਹ ਹੈ, ਤੂੰ ਗਿਆਨ ਤਾਂ ਲੈ ਲਿਆ, ਕਹਿੰਦਾ ਅਮਲ ਤਾਂ ਨਹੀਂ ਨਾ ਕੀਤਾ।
ਹਾਂ। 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 ਹਾਂ, ਵੀ ਜਿਹੜਾ ਗਿਆਨ ਉਹ ਤੇ ਅਮਲ ਵੀ ਕਰੀਦਾ ਹੁੰਦਾ।
ਜਿਹੜਾ ਗਿਆਨ ਕੋਈ ਦੇਵੇ ਉਹ ਤੇ ਅਮਲ ਵੀ ਕਰੀਦਾ। ਕਹਿੰਦਾ ਕਿਵੇਂ?
ਹਾਂ। ਹਾਂ।
ਕਹਿੰਦਾ ਤੈਨੂੰ ਮੈਂ ਕਿਹਾ ਸੀ ਨਾ ਵੀ ਦੁਸ਼ਮਣ ਹੱਥ ਆਇਆ ਉਹਨੂੰ ਛੱਡ ਕੇ ਨਾ ਮਾਰ ਦਿਓ, ਤੈਥੋਂ ਮੈਂ ਮਰਿਆ ਹੀ ਨਹੀਂ।
ਹਾਂ। ਹਾਂ, ਤੂੰ ਛੱਡਤਾ।
ਜਿਹੜੀ ਗੱਲ ਨਹੀਂ ਹੋਣ ਵਾਲੀ ਤੈਨੂੰ ਕਿਹਾ ਸੀ ਉਹ ਤੇ ਯਕੀਨ ਹੀ ਨਹੀਂ ਕਰੀਦਾ। ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਮੈਂ ਜ਼ੋਰ ਲਾ ਕੇ ਦੱਸੂ?
ਹਾਂ। ਹਾਂ।
ਦੱਸਣ ਲੱਗਿਆ ਕਿਹੜੀ ਗੱਲ ਤੇ ਜ਼ੋਰ ਲੱਗਦਾ ਬਈ?
ਹਾਂ।
ਉਹ ਤਾਂ ਲੱਗਦਾ ਹੀ ਨਹੀਂ।
ਹਾਂ।
ਹੁਣ ਫਿਰ ਪਛਤਾ ਨਾ। ਤੀਜੀ ਗੱਲ ਕਹਿੰਦਾ ਜਦੋਂ ਹੁਣ ਮੈਂ ਉੱਡ ਹੀ ਗਿਆ, ਹੁਣ ਪਛਤਾਵਾ ਕਾਹਦਾ?
ਹਾਂ, ਵੀ ਹੁਣ ਜਦੋਂ ਛੱਡਤਾ, ਹੁਣ ਪਛਤਾ। ਬਿਲਕੁਲ ਜੀ।
ਤੇ ਉਹ ਤਾਂ ਉੱਡ ਗਿਆ ਫੁਰ।
ਹਾਂ, ਬੜੀ ਘੈਂਟ ਕਹਾਣੀ ਹੈ।
ਇਸ ਕਰਕੇ ਕਹਿੰਦੇ ਵੀ ਅਮਲ ਕਰੋ, ਅਮਲ ਕਰਨਾ ਬਹੁਤ ਜ਼ਰੂਰੀ ਹੈ, ਹਨਾ?
ਅਮਲ ਕਰੋ ਜਿਹੜੀ ਗੱਲ। ਹਾਂ, ਸਹੀ ਗੱਲ ਹੈ ਜੀ।
ਤਾਂ ਹੀ ਕਹਿੰਦੇ ਬਾਣੀ ਪੜ੍ਹੋ, ਪੜ੍ਹ ਕੇ ਬਾਣੀ ਦੀਆਂ ਗੱਲਾਂ ਤੇ ਅਮਲ ਵੀ ਕਰੋ,
ਅਮਲ ਕਰੋ, ਗਿਆਨ ਲਏ ਦਾ ਐਂ ਕੋਈ ਫਾਇਦਾ ਨਹੀਂ ਜਿੰਨਾ ਟਾਈਮ ਅਮਲ ਨਹੀਂ ਕਰਨਾ।
ਫਾਇਦਾ ਫੇਰ ਹੈ। ਜੇ ਆਪਾਂ ਅਮਲ ਹੀ ਨਹੀਂ ਕਰਨਾ ਫੇਰ ਉਹਦਾ ਕੋਈ ਫਾਇਦਾ ਨਹੀਂ।
ਹਾਂ। ਹੂੰ। ਫਾਇਦਾ ਨਹੀਂ ਗਾ, ਸਹੀ ਹੈ ਜੀ।
ਬਾਕੀ ਪਰਮਾਤਮਾ ਸਮੁੰਦਰ ਹੈ, ਉਹਦੇ ਘਰੇ ਕੋਈ ਘਾਟਾ ਨਹੀਂ।
ਹੂੰ। ਹਾਂ। ਬਿਲਕੁਲ ਜੀ।
ਜਦੋਂ ਤੁਹਾਨੂੰ ਉਹਨੇ ਦੇਣਾ ਤਾਂ ਛੱਪਰ ਪਾੜ ਕੇ ਦੇਣਾ, ਠੀਕ ਹੈ ਨਾ?
ਹਾਂ। ਹੂੰ। ਹੂੰ।
ਹੁਣ ਅੱਜ ਮੈਂ ਵੱਡੇ ਹਸਪੀਟਲ 'ਚ ਗਿਆ, ਮੰਨ ਲਓ ਡਾਕਟਰ ਕੋਲੇ ਗਿਆ, ਅੱਜ ਉਹਨੇ ਮੈਨੂੰ ਮਾੜਾ ਜਿਹਾ ਚੁਸਤ ਕੀਤਾ, ਮੈਂ ਉਹਨੂੰ ਦੱਸਿਆ ਸਾਰਾ।
ਹੂੰ। ਹੂੰ।
ਮੈਂ ਕਿਹਾ ਡਾਕਟਰ ਸਾਹਿਬ ਇੱਕ ਤਾਂ ਮੈਂ ਬੈਠਾ ਬੈਠਾ ਮੈਨੂੰ ਐਂ ਜੀ ਕਰਦਾ ਹੁੰਦਾ ਵੀ ਸੌਂ ਜਾ, ਜਿੱਥੇ ਬਹਿ ਗਿਆ ਉੱਥੇ ਹੀ ਸੌਂ ਜਾ ਬਸ।
ਸੌ ਜਾ। ਹਾਂ।
ਉਹ ਕਹਿੰਦਾ ਲੀਵਰ ਕਰਕੇ ਆ ਜੀ, ਨਾਲ ਕਿਡਨੀਆਂ 'ਚ ਪ੍ਰੋਬਲਮ ਆਈ ਜਾਂਦੀ ਹੈ, ਇੱਕ ਤੁਸੀਂ ਆਰਾਮ ਨਹੀਂ ਕਰਦੇ ਬਿਲਕੁਲ ਵੀ ਜੀ, ਇੱਕ ਤੁਸੀਂ ਜ਼ੋਰ ਲਾ ਕੇ ਬੋਲਦੇ ਹੋ।
ਹੂੰ। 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 ਹੂੰ।
ਮੈਂ ਕਿਹਾ ਮੇਰਾ ਕੰਮ ਹੀ ਬੋਲਣਾ ਜੀ, ਤਿੰਨ ਤਾਂ ਚੈਨਲਾਂ 'ਤੇ ਬੋਲਦਾ ਮੈਂ, ਫਿਰ ਦੋ ਚਾਰ ਹੋਰ ਭਰਾ ਬੁਲਾ ਜਾਂਦੇ ਆ ਕੇ, ਮੇਰਾ ਸਾਰੀ ਦਿਹਾੜੀ ਕੰਮ ਹੀ ਰੌਲਾ ਪਾਉਣਾ ਹੈ ਨਾ, ਮੇਰਾ ਤਾਂ ਗਲਾ ਬੈਠਿਆ ਪਿਆ ਬੋਲ ਬੋਲ।
ਹੂੰ। ਹੂੰ। ਸਹੀ ਗੱਲ ਹੈ ਜੀ। ਰੌਲਾ ਪਾਉਣਾ। ਹਾਂ ਹਾਂ, ਸਹੀ ਗੱਲ ਹੈ ਜੀ।
ਉਹ ਕਹਿੰਦਾ ਉਹੀ ਤੁਹਾਨੂੰ ਕਹਿੰਦੇ ਆ ਨਾ ਜੀ।
ਹਾਂ।
ਤੇ ਡਾਕਟਰ ਬਹੁਤ ਚੰਗਾ, ਉਹਨੇ ਸਾਰੀ ਗੱਲ ਹਕੀਕਤ ਦੱਸੀ ਆ ਵੀ ਐਂ ਕਰਕੇ ਲੀਵਰ ਨੂੰ ਆ ਸੋਜ ਆ ਗਈ ਆ।
ਅੱਛਾ ਜੀ। ਹੂੰ।
ਕਹਿੰਦਾ ਮਾਲ ਛਕਦਾ? ਮੈਂ ਕਿਹਾ ਬਿਲਕੁਲ ਛਕਦੇ ਆ ਜੀ।
ਹੂੰ।
ਬਾਹਰ ਮੈਂ ਮਹੀਨਾ ਚੰਗਾ ਮਿਲਦਾ ਨਹੀਂ ਜੀ, ਮੈਂ ਕਿਹਾ ਕੂੜਾ ਕਬਾੜ ਹੀ ਖਾਂਦੇ ਆ।
ਹੂੰ। ਹਾਂ।
ਕਹਿੰਦਾ ਬਿਲਕੁਲ। ਕਹਿੰਦਾ ਜਿੰਨੇ ਮਾਲ ਵਾਲੇ ਆਉਂਦੇ ਆ ਸਾਰੇ ਬਿਮਾਰ ਆ ਜੀ, ਜਿੰਨੇ ਮਾਲ ਵਾਲੇ ਆਉਂਦੇ ਆ ਕਹਿੰਦਾ ਸਾਰੇ ਬਿਮਾਰ ਹੈ, ਕਿਉਂਕਿ ਮਾਲ ਸਹੀ ਮਿਲਦਾ ਹੀ ਨਹੀਂ।
ਹਾਂ ਹੈਂ। ਹੂੰ, ਮਿਲਦਾ ਹੀ ਨਹੀਂ। ਮਿਲ ਹੀ ਨਹੀਂ ਰਿਹਾ, ਹਾਂ, ਸਹੀ ਗੱਲ ਹੈ ਜੀ।
ਇਹ ਸਾਡੀ ਸਰਕਾਰਾਂ ਨੂੰ ਬੇਨਤੀ ਹੈ, ਮਾੜੀ ਮੋਟੀ ਢਿੱਲ ਦੇ ਕੇ ਡੋਡੇ ਮੁਕਾ ਕੇ ਦਿਓ ਪੰਜਾਬ 'ਚੋਂ, ਅਮਲੀ ਮਰ ਜਾਣਗੇ, ਉਹਨਾਂ ਦਾ ਕੀ ਕਸੂਰ ਹੈ।
ਹਾਂ, ਸਹੀ ਗੱਲ ਹੈ ਜੀ। ਹਾਂ। ਹਾਂ।
ਜਾਂ ਬਾਹਰ ਵਾਂਗੂ ਅਨੁਮਤੀ ਦੇ ਦਿਓ ਵੀ ਘਰੇ ਆਪਦੇ ਆਪਦੇ ਜੋਗੇ ਬੀਜ ਸਕਦੇ ਆ ਭਾਈ।
ਹਾਂ ਹਾਂ, ਸਹੀ ਗੱਲ ਹੈ।
ਮਰਲਾ ਮਰਲਾ ਬੀਜ ਲਓ, ਮਰਲੇ ਨਾਲ ਸਾਡਾ ਚੱਲ ਜੂਗਾ।
ਹਾਂ, ਉਦੋਂ ਬਾਅਦ ਹਾਂ,
ਮਰਲੇ ਚੋਂ ਅਸੀਂ ਵਧੀਆ ਪਿਓਰ ਡੋਡੇ ਆਪਦੇ ਜੋਗੇ ਇਕੱਠੇ ਕਰ ਲਾਂਗੇ।
ਕੱਢ ਲਾਂਗੇ, ਸਹੀ ਗੱਲ ਹੈ ਜੀ।
ਵੀ ਖੇਤ 'ਚ ਨਹੀਂ ਬੀਜਣਾ, ਘਰੇ ਘਰੇ ਬੀਜ ਲਓ ਜਿਹਦੇ 'ਚ ਬੀਜੀਦਾ।
ਹਾਂ
ਜੇ ਤੁਹਾਡੇ ਕੋਲ ਘਰੇ ਪਲਾਟ ਹੈਗਾ ਉੱਥੇ ਬੀਜ ਲਓ, ਮਰਲੇ ਤੋਂ ਵੱਧ ਜੇ ਹੋਇਆ ਤਾਂ ਪਰਚਾ ਹੋ ਜੂ, ਹਨਾ?
ਹਾਂ, ਬਿਲਕੁਲ ਜੀ।
ਇੰਨਾ ਕੁ ਜੇ ਕਿਤੇ ਕਰਦੇ ਨਾ ਭਗਵੰਤ ਮਾਨ ਜੀ, ਮੈਂ ਕਹਿੰਦਾ ਦੁਨੀਆ ਦੇ ਜਿੱਥੇ ਮਰਜ਼ੀ ਤੁਰੀ ਫਿਰੇ ਵੋਟਾਂ ਹੀ ਵੋਟਾਂ।
ਹੂੰ ਹੂੰ
ਤੇ ਨਹੀਂ ਸੁਖਬੀਰ ਨੇ ਕਰ ਦੇਣਾ ਐਤਕੀ ਆ ਕੇ, ਪੱਕੀ ਗੱਲ ਹੈ।
ਹਾਂ ਹਾਂ।
ਇੱਕ ਲੋਕ ਆਪਣੇ ਟੀਚਰਾਂ ਬਹੁਤ ਕਰਦੇ ਆ, ਹਨਾ?
ਹੂੰ
ਮੈਂ ਕਹਿੰਦਾ ਉਹਨਾਂ ਨੂੰ ਵੀ ਜਿਹੜਾ ਸੱਚਖੰਡ ਆ ਨਾ, ਉਹ ਆਪਣੀ ਸੁਪਰੀਮੋ ਆ, ਜਿਹੜੀ ਉੱਥੋਂ
ਹੂੰ ਹੂੰ ਹੂੰ।
ਹੁਕਮ ਹੋ ਗਿਆ ਨਾ, ਉਹ ਸਾਨੂੰ ਸਿੱਖਾਂ ਨੂੰ ਸਿਰ ਮੱਥੇ ਆ।
ਹਾਂ, ਸਿਰ ਮੱਥੇ ਆ।
ਜਿਹੜੀ ਉਹਨੇ ਹੁਣ ਸਜ਼ਾ ਦੇਤੀ ਹੈ, ਉਹਨੂੰ ਆਪਾਂ ਉਹ ਤੇ ਮਤਲਬ ਅਕਾਲ ਤਖਤ ਤੇ ਕਿੰਤੂ ਪਰੰਤੂ ਕਰੀਏ, ਆਪਾਂ ਗਲਤ ਆ, ਆਪਾਂ ਨਹੀਂ ਕਰ ਸਕਦੇ।
ਹਾਂ, ਗਲਤ ਆ ਜੀ, ਕਰ ਨਹੀਂ ਸਕਦੇ ਜੀ, ਨਹੀਂ ਕਰ ਸਕਦੇ,
ਅਕਾਲ ਤਖਤ ਦੇ ਅੱਗੇ ਆਪਣੀ ਕੋਈ ਔਕਾਤ ਨਹੀਂ ਕਿ ਆਪਾਂ ਕਿੰਤੂ ਪਰੰਤੂ ਕਰੀਏ।
ਕੋਈ ਔਕਾਤ ਨਹੀਂ ਗੀ। ਹਾਂ
ਜੋ ਸਜ਼ਾ ਉਹਨਾਂ ਨੇ ਉਹਨਾਂ ਨੂੰ ਲਾਈ ਹੈ ਉਹ ਸਾਨੂੰ ਪ੍ਰਵਾਨ ਹੈ।
ਹਾਂ। ਹੂੰ
ਸਾਡੇ ਅਕਾਲ ਤਖਤ ਦਾ ਹੁਕਮ ਸਾਨੂੰ ਸਿਰ ਮੱਥੇ ਪ੍ਰਵਾਨ ਹੈ ਜੀ, ਕਬੂਲ ਹੈ।
ਹੂੰ, ਬਿਲਕੁਲ ਜੀ।
ਤੇ ਬਾਕੀ ਤੁਸੀਂ ਚਿੰਤਾ ਨਾ ਕਰਿਆ ਕਰੋ।
ਹੂੰ।
ਆਪਾਂ ਬਾਰ-ਬਾਰ ਪੜ੍ਹਦੇ ਹਾਂ ਬਾਣੀ 'ਚ, ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਹਾਥ।
ਕੁਛ ਨਹੀਂ ਹਾਥ। ਹਾਂ।
ਉਹ ਆਪੇ ਰਾਜੋਂ ਤਪੋਂ ਰਾਜ ਤੇ ਰਾਜੋਂ ਨਰਕ, ਬਾਣੀ ਕਹਿੰਦੀ ਹੈ।
ਹੂੰ ਹੂੰ। ਅੱਛਾ ਜੀ।
ਬਾਣੀ ਸਾਰਾ ਕੁਝ ਆਪੇ ਹੀ ਕਰਾਉਂਦੀ ਹੈ।
ਹਾਂ, ਬਿਲਕੁਲ ਜੀ।
ਜੇ ਆਪਾਂ ਦੋ ਕਿੱਲੇ ਲੈ ਲਏ, ਆਏ ਨਾ ਕਿਹਾ ਕਰੋ ਮੈਂ ਲੈ ਲਏ, ਉਹ ਤਾਂ ਬੜੀ ਛੇਤੀ ਕਹਿੰਦੇ ਆ ਮੈਂ ਲੈ ਲਏ।
ਹਾਂ, ਮੈਂ ਲੈ ਲਈ, ਸਹੀ ਗੱਲ ਆ।
ਜੇ ਜਾਣ ਲੱਗਦੇ ਆ ਨਾ ਕਿੱਲੇ, ਚੁਟਕੀਆਂ ਲੱਗਦੀਆਂ ਬਈ, ਚੁਟਕੀਆਂ ਨਾਲ ਉੱਡ ਜਾਂਦੇ ਆ ਇਹ, ਕਿਉਂਕਿ ਉਹ ਦਿੰਦਾ ਛੱਪਰ ਪਾੜ ਕੇ, ਖੋਹਦਾ ਥੱਪੜ ਮਾਰ ਕੇ।
ਹਾਂ, ਸਹੀ ਗੱਲ ਆ ਜੀ, ਬਿਲਕੁਲ ਜੀ, ਸਹੀ ਗੱਲ ਆ ਜੀ।
ਸਹੀ ਗੱਲ ਹੈ ਇਹ।
ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਜਦੋਂ ਖੋਹਣ ਤੇ ਆ ਗਿਆ ਨਾ ਮੇਰਾ ਸਤਿਗੁਰ, ਉਦੋਂ ਕੋਈ ਪਤਾ ਨਹੀਂ ਕਿੱਧਰ ਦੀ ਲਿਆਣਾ ਉਹਨੇ।
ਹਾਂ, ਫਿਰ ਕੱਖ ਨਹੀਂ ਛੱਡਦਾ। ਹਾਂ, ਸਹੀ ਗੱਲ ਆ ਜੀ,
ਉਹਨੇ ਇੰਨੀ ਕੁ ਮੋਰੀ ਥਾਣੀ ਪਤਾ ਨਹੀਂ ਕਿੰਨਾ ਕੁ ਰੁਪਈਆ ਕੱਢ ਦੇਣਾ, ਸਮਝ ਹੀ ਨਹੀਂ ਆਉਣੀ ਤੁਹਾਨੂੰ ਗਿਆ ਕਿੱਥੇ।
ਸਹੀ ਗੱਲ ਆ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹ ਤੋਂ ਡਰਿਆ ਕਰੋ।
ਹਾਂ
ਇੱਕ ਭਰਾ ਨੇ ਕਮੈਂਟ ਪਾਇਆ, ਪਹਿਲਾਂ ਤੁਸੀਂ ਨਕਲੀ ਕਰੰਸੀ ਦੇ ਕੇ ਆਏਂ ਕਰਿਆ ਫਲਾਨਾ।
ਹਾਂ। ਹੂੰ
ਉਹ ਜਿਹੜੇ ਨਕਲੀ ਕਰੰਸੀ ਲੈਂਦੇ ਆ ਕਿ ਉਹ ਬੰਦੇ ਚੰਗੇ ਆ?
ਹੂੰ, ਸਹੀ ਗੱਲ ਹੈ।
ਜਿਹੜੇ ਇੰਨੇ ਤਕੜੇ ਹੋ ਕੇ ਬੰਦੇ ਉਹਨਾਂ ਟਾਈਮਾਂ 'ਚ ਨਕਲੀ ਕਰੰਸੀਆਂ ਭਾਲਦੇ ਫਿਰਦੇ ਸੀ, ਕੀ ਗੱਲ ਉਹ ਚੰਗੇ ਬੰਦੇ ਆ?
ਹੂੰ,
ਉਹਨਾਂ ਨੇ ਤਕੜੇ ਬੰਦਿਆਂ ਕੋਲੇ ਚਲਾਉਣੀ ਸੀ ਉਹ।
ਸਹੀ ਗੱਲ ਹੈ ਜੀ।
ਗਰੀਬਾਂ ਨੂੰ ਲੁੱਟਣਾ, ਰੇਹੜੀਆਂ ਵਾਲਿਆਂ ਨੂੰ ਲੁੱਟਣਾ, ਠੀਕ ਹੈ।
ਹਾਂ, ਲੁੱਟਣਾ ਏ, ਸਹੀ ਗੱਲ ਹੈ ਜੀ। ਹਾਂ, ਆਈ ਨਹੀਂ ਗੀ, ਸਹੀ ਗੱਲ ਹੈ ਜੀ।
ਜਾਲੀ ਕਰੰਸੀ ਤਾਂ ਅਜੇ ਤੱਕ ਆਈ ਹੀ ਨਹੀਂ, ਇਹ ਤਾਂ ਧੋਖਾਧੜੀ ਹੈ।
ਹਾਂ
ਇਹ ਤਾਂ ਉਹਨਾਂ ਨੂੰ ਸੈਂਪਲ ਦਿੱਤਾ ਸੀ ਜਾਂ ਲੈ ਜਾਓ, ਐਂ ਹੁੰਦੀ ਹੈ।
ਹਾਂ ਹਾਂ,
ਠੱਗੀ ਉਹ ਹੁੰਦੀ ਹੈ ਜਿਹੜੀ ਮਾੜੇ ਨਾਲ ਮਾਰਨੀ ਆ, ਆਪ ਤੋਂ ਗਰੀਬ ਨੂੰ ਤੰਗ ਕਰਨਾ।
ਹਾਂ। ਸਹੀ ਗੱਲ ਹੈ। ਹਾਂ, ਬਿਲਕੁਲ ਜੀ।
ਆ ਜਿਹੜਾ ਕਮੈਂਟ ਪਾਉਣ ਵਾਲਾ ਤੁਹਾਡੇ ਵਰਗੇ ਮਾੜੇ ਬੰਦਿਆਂ ਨੂੰ ਛੱਡਦੇ ਨਹੀਂ, ਗਰੀਬਾਂ ਦਾ ਖੂਨ ਚੂਸ ਜਾਂਦੇ ਆ।
ਹੂੰ। ਹੂੰ।
ਹੁਣ ਅਗਰ ਤੁਸੀਂ ਐਂ ਕਰਦੇ ਆ, ਸਾਡੇ ਕੋਲੇ ਤਾਂ ਵੀਰੇ ਮਰਲਾ ਨਹੀਂ, ਫੇਰ ਵੀ ਅਸੀਂ ਪੈਸੇ ਛੱਡੀ ਬੈਠੇ ਆ।
ਹਾਂ। ਹੂੰ।
ਘੱਟ ਤੋਂ ਘੱਟ ਮੈਂ 30 ਲੱਖ ਰੁਪਈਆ ਛੱਡੀ ਬੈਠਾ ਲੋਕਾਂ ਨੂੰ, ਗਰੀਬਾਂ ਨੂੰ, ਜਿਨ੍ਹਾਂ ਤੋਂ ਮੈਂ ਲੈਣੇ ਆ।
ਬਿਲਕੁਲ ਜੀ, ਬਿਲਕੁਲ।
ਮੈਂ ਜਵਾਬ ਦੇਤਾ ਵੀ ਨਹੀਂ ਲੈਣੇ ਇਹਨਾਂ ਤੋਂ ਮੈਂ।
ਬਿਲਕੁਲ ਜੀ। ਬਿਲਕੁਲ ਜੀ, ਪੱਕੀ ਗੱਲ ਆ ਜੀ।
ਤੇ ਜੇ ਮੈਂ ਲੰਗਰ ਲਾਉਣਾ, ਲੋੜ ਪੈਂਦੀ ਆ, ਮੈਂ ਆਪਦੇ ਯਾਰਾਂ ਦੋਸਤਾਂ ਦੇ ਗਲ 'ਚ ਗੂਠਾ ਦਿੰਨਾ,
ਹਾਂ, ਉਹਨਾਂ ਤੋਂ ਮੰਗਦੇ ਆ ਜੀ।
ਗਲ 'ਚ ਗੂਠਾ ਦਿੰਨਾ, ਗਲ 'ਚ ਧੱਕੇ ਨਾਲ ਲੈਣਾ ਉਹਨਾਂ ਤੋਂ, ਆਪਦੇ ਯਾਰਾਂ ਤੋਂ, ਹੋਰ ਨਹੀਂ ਕਦੋਂ ਲੈਂਦਾ ਮੈਂ।
ਹਾਂ। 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 ਹਾਂ।
ਜੇ ਗੱਡੀ ਲੈਣੀ ਸੀ ਤਾਂ ਮੇਰੀ ਭੈਣ ਨੇ ਪੈਸੇ ਪਾਏ ਆ ਮੈਨੂੰ, ਹਜੇ ਮੈਂ ਦੇਣੇ ਆ ਗੱਡੀ ਵਾਲੇ ਦੇ, ਤਾਂ ਅਗਲੇ ਮਹੀਨੇ ਮੇਰੀ ਭੈਣ ਹੀ ਪਾਊਗੀ ਜਿਹੜੇ ਰਹਿੰਦੇ ਆ।
ਹਾਂ, ਬਿਲਕੁਲ ਜੀ। ਹਾਂ। ਹਾਂ, ਬਿਲਕੁਲ ਜੀ, ਰਹਿੰਦੇ ਆ, ਹਾਂ।
ਮੇਰੀ ਭੈਣ ਨੂੰ ਮੈਸੇਜ ਨਹੀਂ ਪਾਉਣਾ ਆਉਂਦਾ, ਨਹੀਂ ਤਾਂ ਪਾ ਦੇਵੇ
ਹਾਂ, ਬਿਲਕੁਲ ਜੀ।
ਵੀ ਭਾਈ ਮੈਂ ਪੈਸੇ ਭੇਜਦੀ ਆ ਆਪਦੇ ਭਰਾ ਨੂੰ।
ਹੂੰ।
ਤਿੰਨ ਭੈਣਾਂ ਉੱਥੇ,
ਹੂੰ।
ਕੱਲਾ ਹੀ ਆ।
ਹੂੰ।
ਪੈਸਿਆਂ ਦੀ ਕਿਹੜੀ ਗੱਲ ਐ, ਜਿੰਨੇ ਮਰਜ਼ੀ ਮੰਗਾ ਲਾ ਉਹਨਾਂ ਤੋਂ।
ਜਿੰਨੇ ਮਰਜ਼ੀ ਵਾਧੂ ਜੀ ਪੈਸੇ, ਹਾਂ।
ਗੱਲ ਕਰ, ਉਹਨੂੰ ਵੀ ਠੰਡ ਲੱਗੀ ਪਈ ਆ, ਭੈਣ ਵੀ ਬਿਮਾਰ ਹੋ ਗਈ, ਉਧਰੋਂ ਪ੍ਰਾਹੁਣਾ ਵਿਚਾਰਾ ਆਪ ਬਿਮਾਰ ਪਿਆ।
ਹੂੰ। ਹਾਂ।
ਕੰਮ ਉਹ ਕਰਦੇ ਨਹੀਂ, ਜਵਾਕ ਕਰਦੇ ਆ, ਉਹਦਾ ਨਜ਼ਾਰੇ ਲੈਂਦੇ ਆ ਉਹਦੇ।
ਹੂੰ।
ਠੀਕ ਆ, ਇੱਥੇ ਵਾਧੂ ਕੁਛ ਪਿਆ ਪੰਜਾਬ 'ਚ,
ਹਾਂ, ਬਿਲਕੁਲ ਜੀ।
ਪੈਸੇ ਪੂਸੇ ਦਾ ਨਹੀਂ ਹੈਗਾ।
ਹਾਂ, ਕਿਸੇ ਦੇ ਪੈਸੇ ਦੇ ਕੋਈ ਦਾਅਵੇਦਾਰ ਨਹੀਂ ਗੇ।
ਠੀਕ ਆ ਨਾ? ਹਾਂ, ਜੇ ਸੇਵਾ ਕਰਦੇ ਆ ਤਾਂ ਦਿਲੋਂ ਕਰਦੇ ਆ।
ਹਾਂ। ਹਾਂ, ਬਿਲਕੁਲ ਜੀ।
ਜਿਹੜੇ ਮਾਂ ਪਿਓ ਦੀ ਸੇਵਾ ਕਰਦੇ ਆ, ਉੱਥੇ ਜਾ ਕੇ ਬਿਰਧ ਆਸ਼ਰਮ 'ਚ ਪੁੱਛੋ ਜਾ ਕੇ, ਆਪਦੇ ਪਿਓ ਦੀ ਵੀ ਕਰਦੇ ਆ, ਆਪਦੇ ਮਾਂ ਪਿਓ ਦੀ, ਇਹ ਨਹੀਂ ਆਪਦੇ ਮਾਂ ਪਿਓ ਨੂੰ ਧੱਕਾ ਦਿੰਦੇ ਆ, ਨਹੀਂ, ਉਨੀ ਉਹਨਾਂ ਦੀ ਕਰਦੇ, ਉਨੀ ਉਹਨਾਂ ਦੀ ਕਰਦੇ ਆ।
ਹੂੰ। ਹੂੰ। ਧੱਕਾ ਨਾ, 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 ਬਿਲਕੁਲ ਜੀ। ਹਾਂ। ਬਿਲਕੁਲ ਜੀ।
ਤੁਹਾਡੇ ਵਰਗਿਆਂ ਕੋਲੇ ਰੁਪਈਆਂ ਦੇ ਢੇਰ ਲੱਗੇ ਪਿਆ, ਔਕਾਤ ਨਹੀਂ ਹੈ ਸੇਵਾ ਕਰਨ ਦੀ।
ਹਾਂ, ਸਹੀ ਗੱਲ ਹੈ ਜੀ, ਕਿਸੇ ਨੂੰ ਦੇਣ ਦਾ ਦਿਲ ਹੀ ਨਹੀਂ।
ਸੇਵਾ ਕਰਨ ਵਾਸਤੇ ਵੀ ਪ੍ਰਮਾਤਮਾ ਆਗਿਆ ਦਿੰਦਾ ਹੈ, ਪ੍ਰਮਾਤਮਾ ਡਿਊਟੀ ਲਾਉਂਦਾ ਹੈ ਵੀ ਤੂੰ ਕਰ, ਤੇਰੀ ਡਿਊਟੀ ਹੈ।
ਹਾਂ, ਫੇਰ ਸੇਵਾ ਹੁੰਦੀ ਹੈ। ਹਾਂ, ਘਰ।
ਇਹ ਹਰ ਇੱਕ ਦੇ ਕਰਮਾਂ 'ਚ ਨਹੀਂ।
ਹਾਂ। ਹਾਂ, ਬਿਲਕੁਲ ਜੀ।
ਜੇ ਹਰ ਇੱਕ ਦੇ ਕਰਮਾਂ 'ਚ ਸੇਵਾ ਲਿਖ ਦੇਵੇ ਪ੍ਰਮਾਤਮਾ, ਫਿਰ ਤੇ ਊਚ ਨੀਚ ਖਤਮ ਹੋ ਜੂ।
ਹਾਂ। ਹਾਂ, ਹਾਂ।
ਇਸ ਕਰਕੇ ਕਰਮਾਂ ਵਾਲਿਆਂ ਦੇ ਕਰਮਾਂ 'ਚ ਆਉਂਦੀ ਹੈ ਇਹ।
ਹਾਂ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ, ਜਿਹੜੇ ਬੰਦੇ ਪਿੱਛੇ ਜ਼ਮੀਨ ਵੇਚੀ ਜਿਉਂਦਾ ਬੈਠਾ ਰਾਜਸਥਾਨ ਦੇ ਵਿੱਚ, ਜੇ ਕੋਈ ਭਰਾ ਜਾਣਾ ਚਾਹੁੰਦਾ ਤਾਂ ਝੁੰਝੁਨੂ ਜ਼ਿਲ੍ਹੇ 'ਚ ਲੈ ਕੇ ਚੱਲੂੰਗਾ, ਜਿੱਥੇ ਮੰਦਰ ਆ ਉੱਥੇ ਘਰ ਵਸਦਾ, 9 ਕੁੜੀਆਂ ਅੱਜ ਵੀ ਹੈ।
ਹਾਂ। ਹਾਂ, ਬਿਲਕੁਲ ਜੀ। ਹੂੰ।
ਠੀਕ ਹੈ ਨਾ, ਇੱਕ ਮਰ ਗਈ, 8 ਰਹਿ ਗਈਆਂ, ਹੈਗੀਆਂ ਜਿਉਂਦੀਆਂ 8, ਇੱਕ ਦੋ ਵਿਆਹੁਣ ਵਾਲੀਆਂ ਰਹਿ ਗਈਆਂ, ਬਾਕੀ ਵਿਆਹਤੀਆਂ ਉਹਨੇ।
ਬਿਲਕੁਲ ਜੀ। ਹੂੰ। ਹੂੰ। ਹਾਂ।
ਯਾਰ ਅਸੀਂ ਕੀਤਾ ਹੈ,
ਹੂੰ।
ਅਸੀਂ ਕਿਸੇ ਨਾਲ ਧੋਖਾ ਨਹੀਂ ਕੀਤਾ।
ਬਿਲਕੁਲ।
ਮਾਨ ਬਠਿੰਡੇ ਵਾਲਾ ਆਇਆ ਸੀ, ਮਾਨ ਬਠਿੰਡੇ ਵਾਲੇ ਦੇ ਨਾਲ ਅਮਰਤ ਹੁਣੀ ਆ ਮੁੰਡੇ, ਉਹਨਾਂ ਨੇ ਰੋਟੀਆਂ ਦਾ ਲਾਇਆ ਸੀ।
ਹੂੰ। ਹੂੰ।
ਮਾਨ ਕਹਿੰਦਾ ਮੈਂ ਤਾਂ ਊਂ ਹੀ ਆ, ਕਹਿੰਦਾ ਅਮਰਤ ਕਹਿੰਦਾ ਮੈਂ ਵੀ ਦੇਣੇ ਬਾਬੇ ਦਾ 80,000 ਰੁਪਈਆ। ਮੈਂ ਕਿਹਾ ਅਮਰਤ ਦਾ ਕੰਮ ਡਾਊਨ ਹੋ ਗਿਆ ਸੀ ਵੀਰੇ, ਆਪਾਂ ਛੱਡਤੇ ਸੀ।
ਹਾਂ। ਹਾਂ।
ਕਹਿੰਦਾ ਬਾਬਾ ਯਾਰ ਕਮਾਲ ਆ। ਮੈਂ ਕਿਹਾ ਇੱਕ ਤੋਂ ਛੱਡੇ ਆਪਾਂ ਬਾਈ, ਹੈਂ?
ਹਾਂ। ਹਾਂ, ਸਹੀ ਗੱਲ ਹੈ ਜੀ। ਹਾਂ।
ਬਾਰਾ, ਅਮਰਤ, ਸੇਵਕ, ਠੀਕ ਹੈ, ਮਾਣੂਕੇ ਵਾਲਾ ਗੁਰਪ੍ਰੀਤ, ਬਾਘੇ ਪੁਰਾਣੇ ਵਾਲਾ ਗੁਰਪ੍ਰੀਤ, ਬੋਸੰਗ ਵਾਲਾ ਦੇਵ, ਇੱਕ ਹੋਰ ਉੱਥੋਂ ਦਾ ਬੋਸੰਗ ਦਾ ਦੇਵ ਦੇ ਨਾਲ ਦਾ, ਉਹ ਪਤਾ ਨਹੀਂ ਉਹਦਾ ਕੀ ਨਾਂ, ਉਹਦਾ ਭੁੱਲ ਗਿਆ ਮੈਂ, ਕਾਕਾ ਧਾਲੀਵਾਲ ਬਰਨਾਲੇ ਵਾਲਾ, Tari ਦੱਦਾ ਹੂਰ ਵਾਲਾ, ਠੀਕ ਹੈ, ਵੀਰਾ, ਠੀਕ ਹੈ।
ਹੂੰ। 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 ਹਾਂ। ਹਾਂ। ਹੂੰ। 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 ਹੂੰ, ਵੀਰਾ। ਹਾਂ। ਹਾਂ।
ਮੈਂ ਕਹਿੰਦਾ ਯਾਰ ਮੈਂ ਨਾਂ ਹੀ ਭੁੱਲ ਗਿਆ।
ਹਾਂ।
ਇੰਨੇ ਇੱਕ ਭਿੰਡਰਾਂ ਦਾ ਵਿਚਾਰਾ, ਉਹਦਾ ਚੈੱਕ ਪਿਆ ਮੇਰੇ ਕੋਲੇ, ਕਿੰਨੇ ਗੱਡੀਆਂ ਵਾਲਿਆਂ ਦਾ ਚੈੱਕ ਪਏ ਮੇਰੇ ਕੋਲੇ।
ਹਾਂ। ਹਾਂ, ਸਹੀ ਗੱਲ ਹੈ ਜੀ। ਹੂੰ।
ਜੇ ਮੇਰੀ ਥਾਂ ਤੇ ਕੋਈ ਹੋਰ ਹੁੰਦਾ, ਜਿੰਨੇ ਔਖੇ ਦਿਨ ਵੇਖੇ ਚੈੱਕ ਲਾ ਦਿੰਦਾ, ਪਰ ਨਹੀਂ, ਜ਼ਬਾਨ ਹੁੰਦੀ ਬੰਦੇ ਦੀ, ਜੇ ਕਹਿ ਤਾਂ ਛੱਡੇ ਤਾਂ ਛੱਡੇ, ਫਿਰ ਚਾਹੇ ਭੁੱਖੇ ਮਰ ਗਏ ਚਾਹੇ ਕੁਛ ਕਰੀਏ, ਠੀਕ ਹੈ ਨਾ।
ਸਹੀ ਗੱਲ ਹੈ ਜੀ। ਹੂੰ। ਹੂੰ। ਛੱਡੇ ਆ। ਹੂੰ। ਹੂੰ।
ਹਰ ਇੱਕ ਦੇ ਕੰਮ ਆਏ ਆ, ਕਈ ਬੰਦਿਆਂ ਨੂੰ ਘਰ ਬਣਾ ਕੇ ਦਿੱਤੇ, ਬਿਮਾਰੀਆਂ ਨੂੰ ਵਿਚਾਰੀਆਂ ਨੂੰ, ਕਈਆਂ ਨੂੰ ਸੌਦੇ ਚੁਕਾ ਕੇ ਦਿੱਤੇ ਪੱਕੇ, ਠੀਕ ਹੈ ਨਾ।
ਬਿਲਕੁਲ ਜੀ। ਹਾਂ ਹਾਂ। ਹਜੇ ਵੀ ਕਈਆਂ ਦੇ ਘਰ ਚੱਲਦੇ ਆ।
ਪਰਮਾਤਮਾ ਆਪਾਂ ਕੌਣ ਆ?
ਹਾਂ, ਤੁਹਾਡੇ ਸਿਰ ਤੇ। ਹਾਂ।
ਪਰ ਤੁਹਾਨੂੰ ਪਰਮਾਤਮਾ ਇਹ ਗੱਲ ਦਾ ਹੁਕਮ ਨਹੀਂ ਦਿੰਦਾ, ਤੁਹਾਨੂੰ ਬਸ ਇਹ ਲਿਖਣ ਜੋਗੇ ਹੀ ਛੱਡਿਆ ਉਹਨੇ।
ਹਾਂ।
ਜਿਨ੍ਹਾਂ ਦੇ ਮਗਰ ਲਾ ਕੇ ਲਿਖਦੇ ਆ ਉਹਨਾਂ ਨੇ ਜਵਾਬ ਨਹੀਂ ਦੇਣਾ ਉੱਥੇ ਜਾ ਕੇ, ਤੁਹਾਨੂੰ ਕੱਲਿਆਂ ਨੂੰ ਦੇਣਾ ਪੈਣਾ ਉੱਥੇ ਲਾਈਨ 'ਚ ਖੜ੍ਹ ਕੇ, ਠੀਕ ਹੈ ਨਾ।
ਹਾਂ। ਹਾਂ, ਬਿਲਕੁਲ। ਹਾਂ, ਬਿਲਕੁਲ ਜੀ।
ਜਿੰਨੀਆਂ ਮੈਂ ਗੱਲਾਂ ਸੁਣਾਉਣਾ ਉਹਨਾਂ 'ਤੇ ਅਮਲ ਕਰ ਲਿਆ ਕਰੋ, ਬਚ ਜਾਓਗੇ ਯਾਰ, ਕੋਈ ਫਾਇਦਾ ਨਹੀਂ, ਠੀਕ ਹੈ।
ਹਾਂ। ਹਾਂ। ਹੂੰ।
ਔਰ ਇੱਕ ਵੀ ਗੱਲ ਮੈਂ ਝੂਠੀ ਨਹੀਂ ਕਰਦਾ ਹੁੰਦਾ,
ਹੂੰ।
ਝੂਠੀ ਕਰਾਂ ਮੈਂ।
ਹਾਂਜੀ।
ਉਹ ਜਿਹਨੇ ਗਾਲਾਂ ਕੱਢੀਆਂ ਸੀ ਉਹਨੇ ਤਾਂ ਕੱਢੀਆਂ ਸੀ, ਉਹ ਕਹਿੰਦਾ ਕਿ ਮੇਰੀ ਬੇਇੱਜ਼ਤੀ ਕਰਤੀ ਤੂੰ, ਵੀ ਇਹਨੂੰ ਬਦਮਾਸ਼ਾਂ ਦੀ ਕਸਰ ਹੁੰਦੀ ਆ, ਠੀਕ ਆ।
ਹਾਂ। ਹਾਂ।
ਮੈਂ ਫੇਰ ਨਹੀਂ ਨਾਂ ਲੈਣਾ ਉਹ ਭਰਾ ਦਾ, ਚੱਲ ਕੋਈ ਨਾ, ਉਹ ਗਾਲਾਂ ਕੱਢ ਗਿਆ, ਮੂੰਹ ਗੰਦਾ ਕਰ ਗਿਆ।
ਹਾਂ। ਹਾਂ।
ਮੈਨੂੰ ਬੰਦਿਆਂ ਨੇ ਸਮਝਾਤਾ, ਜਾਂਟੇ ਨੇ ਕਹਿਤਾ, ਖਾਈ ਵਾਲੇ ਨੇ ਆਪਣੇ ਨੇ,
ਹਾਂ।
ਸਾਰਿਆਂ ਨੇ ਕਹਿਤਾ ਮੈਨੂੰ, ਕਹਿੰਦੇ ਨਹੀਂ ਛੱਡ ਖੜਾ ਯਾਰ, ਕਹਿੰਦੇ ਬੰਦਾ ਆਪਣਾ ਹੀ ਆ, ਜਵਾਕ ਹੈ, ਮਾਫੀ ਦਿਓ ਇਹਨੂੰ।
ਆਹੋ। ਹਾਂਜੀ ਹਾਂਜੀ। ਹਾਂ, ਬਿਲਕੁਲ ਜੀ।
ਚਲੋ ਮੈਂ ਕਿਹਾ ਠੀਕ ਆ।
ਹਾਂ।
ਤੇ ਨਹੀਂ ਮਗਰ ਪੈ ਜੀਏ ਚਿੱਚੜ ਆ ਵੀਰੇ, ਲਹਿੰਦੇ ਨਹੀਂ,
ਹਾਂ।
ਠੀਕ ਹੈ।
ਬਿਲਕੁਲ ਜੀ।
ਉਹ ਅਸੀਂ ਤਾਂ ਰੱਬ ਨੇ ਤਾਂ ਸਾਨੂੰ ਬੜਾ ਕੁਛ ਦਿੱਤਾ, ਸਾਨੂੰ ਯਾਰ ਦਿੱਤੇ, ਸਾਨੂੰ ਭੈਣ ਭਰਾ ਦਿੱਤੇ, ਸਾਨੂੰ ਪੈਸੇ ਦੇਣ ਵਾਲੇ ਵੀ ਯਾਰ ਦਿੱਤੇ, ਜਿਹੜੇ ਧੱਕੇ ਨਾਲ ਭੇਜਦੇ ਆ, ਹੈਂ।
ਹਾਂ। ਹਾਂ। ਹਾਂ, ਸਹੀ ਗੱਲ ਹੈ। ਬਿਲਕੁਲ ਜੀ। ਹਾਂ, ਆਥਣ ਨੂੰ ਕਈ ਫੋਨ ਆਉਂਦੇ ਬਾਬਾ ਜੀ, ਜਿਹੜੇ ਕਹਿੰਦੇ ਬਾਬਾ ਜੀ ਲੋੜ ਹੋਈ ਤਾਂ ਦੱਸਿਓ ਜੀ, ਲੋੜ ਹੋਈ ਤਾਂ ਦੱਸਿਓ ਜੀ।
ਦੱਸੀ ਉਹ ਪੈਸੇ ਸਾਡੇ ਹੀ ਆ।
ਹਾਂ। ਹਾਂ।
ਸਰਜੀਤ ਆ ਸਾਹਨੇਵਾਲ ਤੋਂ, ਟਾਈਲਾਂ ਦਾ ਕੰਮ ਆ, ਉਹਨੇ ਕਹਿਣਾ ਜਦੋਂ ਲੋੜ ਹੋਈ ਬਾਬਾ ਫੋਨ ਲਾਈ, ਜਦੋਂ ਲੋੜ ਹੋਈ ਬਾਬਾ ਫੋਨ ਲਾਈ।
ਹਾਂ। ਹਾਂ। ਹਾਂ।
ਹਰੇਕ ਬੰਦੇ ਨੇ ਇਹੀ ਗੱਲ ਕਹਿਣੀ ਆ ਯਾਰ।
ਬਿਲਕੁਲ ਜੀ, ਕਿੰਨੇ ਫੋਨ ਆਉਂਦੇ ਆ, ਸਭ ਕਹਿੰਦੇ ਆ।
ਹੈਂ?
ਹਾਂ।
ਅਸੀਂ ਕਹਿੰਦੇ ਨੇ ਨਹੀਂ ਕੋਈ ਨਾ ਬਾਈ ਦੱਸਾਂਗੇ,
ਨਹੀਂ, ਹਾਂ ਦੱਸਾਂਗੇ, ਪਰ ਲਈ ਨਹੀਂ ਕਿਸੇ ਤੋਂ।
ਪਰ ਜਿੰਨਾ ਚਿਰ ਆਪਦੇ ਵਾਲੇ ਹੈਗੇ ਓਨਾ ਚਿਰ ਉਹਨਾਂ ਦੇ ਗਲ 'ਚ ਅੰਗੂਠਾ ਦੇਵਾਂਗੇ।
ਹਾਂ, ਦੇਵਾਂਗੇ।
ਕਾਹਤੋਂ ਕਿਸੇ ਤੋਂ ਮੰਗਾਂਗੇ ਬਈ?
ਬਿਲਕੁਲ ਜੀ।
ਆਪਦੇ ਯਾਰਾਂ ਦੇ ਗਲ 'ਚ ਅੰਗੂਠਾ ਦੇਵਾਂਗੇ।
ਹੂੰ।
ਠੀਕ ਆ ਨਾ?
ਹੂੰ।
ਜਿਹੜੇ ਸੱਚੇ ਆ ਯਾਰ ਆਪਣੇ, ਉਹ ਹੈਗੇ ਆ, ਜਿਉਂਦੇ ਵਸਦੇ ਰਹਿਣ।
ਬਿਲਕੁਲ ਜੀ। ਹਾਂ।
ਪਰ ਸੇਵਾ ਕਰਿਆ ਕਰੋ, ਸੇਵਾ, ਕਿੰਤੂ ਪਰੰਤੂ ਨਾ ਕਰਿਆ ਕਰੋ।
ਹਾਂ, ਜੇ ਨਹੀਂ ਕੁਛ ਹੁੰਦਾ ਫਿਰ ਕਰਨ ਵਾਲੇ ਤੇ ਨਾ ਸਵਾਲ ਕਰਿਆ ਕਰੋ।
ਦੂਜੇ ਦੀਆਂ ਨਾ ਲੱਤਾਂ ਖਿੱਚਿਆ ਕਰੋ।
ਹਾਂ, ਬਿਲਕੁਲ ਜੀ।
ਤੁਸੀਂ ਲੱਖਾ ਤੁਸੀਂ ਨਹੀਂ ਬਖਸ਼ਿਆ, ਅਨਮੋਲ ਕਵਾਤਰਾ ਤੁਸੀਂ ਨਹੀਂ ਬਖਸ਼ਿਆ, ਗੁਰਪ੍ਰੀਤ ਤੁਸੀਂ ਨਹੀਂ ਬਖਸ਼ਿਆ।
ਹੂੰ। ਹਾਂ।
ਓਏ ਪਹਿਲਾਂ ਜੀ ਐਂ ਕਰਦਾ ਸੀ, ਪਹਿਲਾਂ ਦਾ ਛੱਡੋ, ਜਿਹੜਾ ਸਾਧੂ ਸੰਤ ਆ ਸਾਰੇ ਬਦਮਾਸ਼ ਸੀ ਪਹਿਲਾਂ।
ਹਾਂ। ਪਹਿਲਾਂ।
ਐਂਡ ਤੇ ਬਣਦਾ, ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਪਹਿਲਾਂ ਨਹੀਂ ਮੁੜਦੀ।
ਹਾਂ। ਹਾਂ। ਹਾਂ।
ਜੋ ਉਦੋਂ ਬਾਅਦ ਉਦੋਂ ਪਤਾ ਲੱਗ ਜਾਂਦਾ ਵੀ ਇਹ ਤੋਂ ਥੱਲੇ ਕੱਖ ਨਹੀਂ, ਬਸ ਇਹ ਐਂਡ ਹੈ।
ਕੱਖ ਨਹੀਂ ਗਾ। ਹਾਂ।
ਚਲੋ ਤਾਂ ਉੱਤੇ ਉੱਤੇ ਗੇੜੇ ਕੱਢਦੇ ਆ ਹੁਣ, ਇੱਥੇ ਕੀ ਲੈਣਾ, ਕੰਮ ਹੀ ਕੋਈ ਨਹੀਂ।
ਹਾਂ। ਹਾਂ। ਹਾਂ, ਬਿਲਕੁਲ ਜੀ।
ਠੀਕ ਹੈ ਨਾ? ਇਸ ਕਰਕੇ ਸਾਧੂ ਸੰਤ ਵੀ ਉਹੀ ਬਣਦਾ ਜਿਹੜਾ ਸਾਰੀ ਦੁਨੀਆ ਦੇਖ ਲੈਂਦਾ।
ਹਾਂ। ਹਾਂ, ਬਿਲਕੁਲ ਜੀ।
ਜਿਹਨੇ ਦੇਖਿਆ ਹੀ ਕੁਛ ਨਹੀਂ, ਉਹ ਕਾਹਦਾ ਸੰਤ ਬਣੂ?
ਹੂੰ।
ਉਹਦਾ ਪੈਸੇ ਚੋਂ ਨਹੀਂ ਨਿਕਲਦਾ।
ਪੈਸੇ ਚੋਂ ਨਹੀਂ ਨਿਕਲਦਾ, ਸਹੀ ਗੱਲ ਹੈ ਜੀ।
ਪੈਸੇ ਚੋਂ ਨਿਕਲਣਾ ਬਹੁਤ ਵੱਡੀ ਗੱਲ ਹੈ।
ਹੂੰ।
ਜੇ ਮੈਂ ਤੈਨੂੰ ਪੈਸੇ ਦੇਵਾਂ ਤੇ ਤੂੰ ਗਾਂਹ ਲਾਉਣੇ ਆ, ਇਹ ਬਹੁਤ ਔਖੇ ਆ ਲਾਉਣੇ।
ਹਾਂ। ਹਾਂ। ਬਿਲਕੁਲ ਜੀ।
ਤੇਰੇ ਵਰਗੇ ਨੂੰ ਐ ਹੁੰਦਾ ਇੰਨੇ ਬਣ ਕੇ ਰੱਖ ਲਾ, ਕਾਹਤੋਂ ਲਾਵਾਂ ਕਿਸੇ ਤੇ?
ਰੱਖ ਲਾਂ, ਕਾਹਤੋਂ ਲਾਵਾਂ।
ਪਰ ਰੱਖ ਲੇਗਾ ਫਿਰ ਉਹ ਨਹੀਂ ਰੱਖਣ ਦਿੰਦਾ ਖਸਮ।
ਉਹ ਨਹੀਂ, ਹਾਂ, ਉਹ ਦੁੱਗਣੇ ਕੱਢੂਗਾ।
ਉਹ ਕਹਿੰਦਾ ਜਿਹੜਾ ਖਰਚਾ ਆ ਗਿਆ ਤਾਂ ਆ ਗਿਆ, ਤੂੰ ਪਤੰਦਰਾ ਸਾਂਭੇ ਕਿਵੇਂ?
ਹਾਂ। ਹਾਂ।
ਸਾਨੂੰ ਸਹੁੰ ਆ ਸਹੁੰ, ਜੇ ਯਾਰਾਂ ਦੋਸਤਾਂ ਤੋਂ ਵੀ ਪੈਸੇ ਲਏ ਆ ਕਿਤੇ 1 ਰੁਪਈਆ ਜਮ੍ਹਾਂ ਕਰਿਆ ਹੋਵੇ, ਸਹੁੰ ਆ ਜੇ 1 ਰੁਪਈਆ ਕਿਤੇ ਆਪਦੇ ਕੰਮ ਤੇ ਲਾਇਆ ਹੋਵੇ ਵੀ ਆਹ ਸਾਧਨ ਲੈ ਲਿਆ, ਉਹ ਪੈਸਿਆਂ ਦਾ ਅਸੀਂ ਐਂ ਲੈ ਲਿਆ, ਨਾ।
ਹਾਂ। ਬਿਲਕੁਲ ਨਹੀਂ ਜੀ, ਕੱਖ ਵੀ ਨਹੀਂ। ਕੱਖ ਵੀ ਨਹੀਂ ਜੀ। ਆਹਾਂ, ਕੱਖ ਵੀ ਨਹੀਂ ਜੀ।
ਗੱਡੀ ਦੇ ਪੈਸੇ ਦੇਣੇ ਆ।
ਹਾਂ, ਦੇਣੇ ਆ।
ਕਾਰ ਲੈਣੀ ਆ ਆਪਦੇ ਆਪ ਤੇ, ਹੁਣ ਅਸੀਂ ਛੋਟੀ ਜਿਹੀ ਲੈਣੀ ਆ 1,10,000 ਦੀ, ਕਿਉਂਕਿ ਜਿੰਨੇ ਕੁ ਆਪ ਨੂੰ ਆਉਂਦੇ ਉਨੇ ਕੁ ਵਾਲੀ ਲਵਾਂਗੇ।
ਹਾਂ। ਓਨੇ ਕੋਲ ਹੀ ਲਵਾਂਗੇ।
ਕੱਲ੍ਹ ਨੂੰ ਸੌਦਾ ਕਰ ਲੈਣਾ, ਵੈਗਨਾਰ ਲੈ ਲੈਣੀ ਆ ਅਸੀਂ ਆਪਦੇ ਆਉਣ ਜਾਣ ਵਾਸਤੇ।
ਹੂੰ।
ਉਹ ਥੋੜ੍ਹੀ ਜਿਹੀ ਚੱਲੀ 30,000 ਸਾਨੂੰ ਸਸਤੀ ਮਿਲਦੀ ਆ, 1,20,000 'ਚ ਪੈਣੀ ਆ, ਉਹ ਲੈ ਕੇ ਅਸੀਂ ਉਨੇ ਦਿਨ ਟਾਈਮ ਪਾਸ ਕਰ ਲਾਂਗੇ, ਜਿੱਦੇ ਪੈਸੇ ਆ ਕੇ ਵੱਡੀ ਲੈ ਲਾਂਗੇ ਅਸੀਂ।
ਹੂੰ। ਹਾਂ। ਕਰ ਲਾਂਗੇ, ਸਹੀ ਗੱਲ ਹੈ ਜੀ। ਹਾਂ, ਵੱਡੀ ਲੈ ਲਾਂਗੇ। ਬਿਲਕੁਲ ਜੀ।
ਠੀਕ ਹੈ ਨਾ?
ਹਾਂ।
ਕੰਮ ਉਹ ਕਰੋ ਜਿਹੜਾ ਲੋਕਾਂ ਨੂੰ ਚੰਗਾ ਲੱਗੇ।
ਹੂੰ।
ਪਤਾ ਨਹੀਂ ਕਿੱਥੇ ਵਿਹਲੇ ਬੈਠੇ ਰਹਿੰਦੇ ਤੁਸੀਂ ਕਮੈਂਟ ਪਾਉਣ ਨੂੰ ਯਾਰ।
ਹਾਂ, ਆਪ ਕੁਛ ਕਰਨਾ ਨਹੀਂ ਬਾਬਾ ਜੀ, ਇਹਨਾਂ ਨੇ ਗੱਲਾਂ ਕਰਨੀਆਂ ਹੁੰਦੀਆਂ ਬਸ, ਦੂਜੇ ਨੂੰ ਕਰਨ ਨਹੀਂ ਦੇਣਾ।
ਅੰਮ੍ਰਿਤਪਾਲ ਤੇ ਵੀ ਕਿੰਤੂ ਪਰੰਤੂ, ਮਹਿਰੋਂ ਤੇ ਵੀ, ਉਹ ਦੂਜਾ ਅੰਮ੍ਰਿਤਪਾਲ ਉੱਠਿਆ ਉਹ ਤੇ ਵੀ ਤੁਹਾਡੀ ਕਿੰਤੂ ਪਰੰਤੂ ਯਾਰ।
ਹਾਂ, ਸਾਰਿਆਂ ਤੇ, ਸਾਰਿਆਂ ਤੇ। ਹਾਂ। ਹਾਂ।
ਹੈਂ, ਕਿਸੇ ਨੂੰ ਤਾਂ ਬਖਸ਼ ਦਿਓ ਯਾਰ।
ਹਾਂ। ਹਾਂ। ਇਹ ਕਿੰਤੂ ਪਰੰਤੂ ਤੇ ਵੀ ਕਿੰਤੂ ਪਰੰਤੂ, ਸਭ ਤੇ ਕਿੰਤੂ ਪਰੰਤੂ ਆ ਜੀ।
ਦੀਪ ਸਿੱਧੂ ਤੇ ਵੀ ਕਿੰਤੂ ਪਰੰਤੂ, ਦੀਪ ਸਿੱਧੂ ਮੂਸੇ ਵਾਲੇ ਤੇ ਵੀ ਕਿੰਤੂ ਪਰੰਤੂ ਯਾਰ। ਐਂ ਨਹੀਂ ਕਰੀਦਾ ਹੁੰਦਾ ਭਰਾ।
ਹਾਂ।
ਸਭ ਨੂੰ ਮੌਕਾ ਦਿੰਦਾ ਰੱਬ ਸੇਵਾ ਕਰਨ ਦਾ, ਤੇ ਸਾਰਿਆਂ ਦਾ ਬਣ ਕੇ ਰਹੀਦਾ ਹੁੰਦਾ।
ਹਾਂ। ਹਾਂ। ਬਿਲਕੁਲ ਜੀ।
ਠੀਕ ਹੈ ਨਾ?
ਹਾਂ।
ਅੱਛਾ, ਆਪਾਂ ਬਿਮਾਰ ਕਰਕੇ ਭਰਾ ਦਵਾਈ ਲਈ ਕਰਕੇ ਡਾਕਟਰ ਨੇ ਮਨਾ ਕਰਿਆ ਸੀ ਵੀ ਜ਼ੋਰ ਨਹੀਂ ਲਾਉਣਾ, ਤਾਂ ਕਰਕੇ ਵੀਡੀਓ ਛੋਟੀ ਪਾਈ ਹੈ।
ਹਾਂ। ਹਾਂ।
ਤੇ ਵੀਰ ਬਣ ਕੇ ਇਹਨੂੰ ਕਬੂਲ ਕਰਿਓ, ਇਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਕਿਉਂਕਿ ਜਿਹੜੀ ਰੀਚ ਆਪਣੀ ਉਹ ਡਾਊਨ ਨਾ ਆਵੇ।
ਹਾਂ। ਹਾਂ, ਬਿਲਕੁਲ ਜੀ।
ਕੱਲ ਤੱਕ ਆਪਾਂ ਸੈੱਟ ਹੋ ਜਾਂਗੇ, ਪਰਸੋਂ ਨੂੰ ਫਿਰ ਵੀਡੀਓ ਬਿਲਕੁਲ ਪ੍ਰੋਪਰ ਪਾਵਾਂਗੇ, ਹਸਾਵਾਂਗੇ, ਸਾਰਾ ਕੁਝ ਕਰਾਂਗੇ। ਠੀਕ ਹੈ ਜੀ?
ਜੀ ਬਿਲਕੁਲ ਜੀ।
ਤੇ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲੇਗਾ ਤਾਂ ਮਾਫ ਕਰ ਦਿਓ ਮੈਨੂੰ।
ਹਾਂਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।